ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨੀ ਆ YouTube channel ਕੀ ਨਾਂ ਰੱਖੀਏ, ਕੀ topic ਚੁਣੀਏ ਤੇ ਕਿੱਦਾਂ ਇਹਨੂੰ ਚਲਾ ਸਕਦੇ ਆ, ਕਿਵੇਂ ਬਣਾਈਏ। YouTube ਬਾਰੇ ਜਿਨ੍ਹਾਂ ਨੂੰ ਸ਼ੌਂਕ ਆ YouTube ਬਾਰੇ ਜਾਂ ਜਿਹੜੇ ਕਰਨਾ ਚਾਹੁੰਦੇ ਆ, YouTube channel ਬਣਾਉਣਾ ਚਾਹੁੰਦੇ ਆ। ਇਦਾਂ ਹੀ ਕਈ ਮੇਰੇ ਵੀਰ ਭੈਣ ਭਰਾਵਾਂ ਨੂੰ, ਕਈਆਂ ਨੂੰ ਹੋਰਾਂ ਨੂੰ ਵੀ ਸ਼ੌਂਕ ਹੈਗਾ YouTube ਤੇ ਵੀਡੀਓ ਬਣਾਉਣ ਦਾ, ਵੀਡੀਓ ਪਾ ਕੇ ਪੈਸੇ ਕਮਾਉਣ ਦਾ। ਜਿਵੇਂ ਆਪਾਂ ਵੇਖਦੇ ਰਹਿੰਦੇ ਆਮ ਹੀ, ਤੁਸੀਂ ਕਮੈਂਟ ਪੜ੍ਹ ਲਿਓ, ਜਿਹੜੇ ਵਲੌਗਰ ਨੇ ਉਹਨਾਂ ਦੀਆਂ ਵੀਡੀਓ ਥੱਲੇ ਜਾਂ ਹੋਰ ਕੋਈ ਜਿੰਨੇ ਵੀ ਹੈਗੇ ਨੇ ਕ੍ਰੀਏਟਰ, ਆਪਾਂ ਦੇਖਦੇ ਹਾਂ, ਆਪਾਂ ਕਮੈਂਟ ਕਰਦੇ ਹਾਂ, ਬਾਈ ਇਹ ਪੈਸੇ ਬਹੁਤ ਕਮਾਉਂਦਾ, ਇਹਨੂੰ ਬਹੁਤ ਕਮਾਈ ਆਉਂਦੀ ਆ। ਤਾਂ ਉਹ ਕਮਾਈ ਤੁਸੀਂ ਵੀ ਲਿਆ ਸਕਦੇ ਹੋ। ਇਹ ਕੋਈ ਵੱਡੀ ਗੱਲ ਨਹੀਂ ਹੈਗੀ ਵੀ ਜਾਂ ਉਹਨਾਂ ਦੀ ਮਾਲਕੀ ਆ ਤਾਂ ਉਹਨਾਂ ਨੂੰ ਹੀ ਆਉਣੀ, ਆਪਾਂ ਨੂੰ ਨਹੀਂ। ਤੁਸੀਂ ਵੀ ਕਰ ਸਕਦੇ ਹੋ, ਬਸ ਥੋੜ੍ਹਾ ਦਿਮਾਗ ਲਾਉਣ ਦੀ ਲੋੜ ਆ, ਥੋੜ੍ਹਾ ਤਰੀਕੇ ਦੇ ਵਿੱਚ ਕੰਮ ਕਰਨ ਦੀ ਲੋੜ ਆ। ਹੁਣ ਪਹਿਲੀ ਗੱਲ, ਕਈ ਬੰਦੇ ਉਹ ਪਾਈਆਂ YouTube ਤੇ, ਕੋਈ ਲੋਕੇਸ਼ਨ ਦੀ ਵੀਡੀਓ ਚੱਕ ਕੇ ਪਾਤੀ ਜਾਂ ਕੋਈ ਹੋਰ ਕੋਈ ਏਰੀਏ ਦੀ, ਕਿਤੇ ਗਏ ਆ ਮਾਲ ਦੇ ਵਿੱਚ ਜਾਂ ਕਿਤੇ ਵੀ, ਚਾਹੇ ਇੰਡੀਆ ਚਾਹੇ ਬਾਹਰ ਆ, ਆਪਾਂ ਕੋਈ ਇੱਧਰ ਉੱਧਰਲੀ ਵੀਡੀਓ ਸ਼ੂਟ ਕੀਤੀ ਪਾਤੀ, ਇੱਕ ਪਾਈਆਂ, ਦੋ ਪਾਈਆਂ, ਚਾਰ ਪਾਈਆਂ, ਉਹ ਚੱਲੀਆਂ ਨਹੀਂ। ਠੀਕ ਆ, ਆਪਾਂ ਫਿਰ ਬੰਦ ਕਰ ਦਿੰਨੇ ਆ ਵੀ ਯਾਰ ਸਾਡੇ ਤੋਂ ਨਹੀਂ ਇਹ ਚੱਲਦਾ, ਸਾਡੇ ਵੱਸ ਦਾ ਰੋਗ ਨਹੀਂ। ਉਹ ਵੱਸ ਦਾ ਰੋਗ ਨਹੀਂ, ਉਹ ਤੁਹਾਡੀ ਗਲਤੀ ਆ। ਗਲਤੀ ਕੀ ਆ ਕਿ ਤੁਸੀਂ ਇੱਕ topic ਚੁਣਨਾ। ਹੁਣ ਤੁਸੀਂ ਮੈਨੂੰ ਕਹੋਗੇ ਵੀ ਇਹਦੇ ਆਪਦੇ ਤਾਂ ਸਬਸਕ੍ਰਾਈਬਰ ਜਾਂ ਇੰਨੇ ਵਿਊ ਹੈ ਨਹੀਂ, ਇਹ ਸਾਨੂੰ ਦੱਸ ਰਿਹਾ। ਮੇਰਾ ਨਾ ਇੱਕ ਚੈਨਲ ਹੋਰ ਹੈਗਾ ਪਿੰਡ ਤੋਂ ਕੈਨੇਡਾ, ਉਹ ਮੈਂ ਜਿਹੜਾ ਚਾਲੂ ਕੀਤਾ ਸੀਗਾ, ਮਤਲਬ ਸਟਾਰਟ, ਉਹ 4 ਕੁ ਮਹੀਨੇ ਪਹਿਲਾਂ ਹੀ, 5 ਮਹੀਨੇ ਪਹਿਲਾਂ ਸ਼ੁਰੂ ਕੀਤਾ ਸੀਗਾ, ਜਿਹਦੇ ਤੇ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ ਸੀ। ਤੇ ਤੁਸੀਂ ਮੰਨੋਗੇ ਜਿਹੜਾ ਟਾਸਕ ਹੁੰਦਾ ਵਾ 1000 ਸਬਸਕ੍ਰਾਈਬਰ ਦਾ ਤੇ 4000 ਘੰਟੇ ਵਾਚ ਟਾਈਮ ਦਾ, ਉਹ ਮੈਂ 4-5 ਦਿਨਾਂ ਦੇ ਵਿੱਚ ਪੂਰਾ ਕਰ ਲਿਆ ਸੀ, ਜਿਹੜਾ ਕਿ ਇੱਕ ਸਾਲ ਦੇ ਵਿੱਚ ਕਈ ਜਿਹੜੇ ਹੁਣ ਪੂਰੇ ਮਸ਼ਹੂਰ ਵਲੌਗਰ ਨੇ ਜਾਂ ਪੂਰੇ ਵਧੀਆ ਉਹਨਾਂ ਕੋਲੇ ਸਬਸਕ੍ਰਾਈਬਰ ਨੇ, ਉਹਨਾਂ ਨੇ ਸਾਲ ਸਾਲ 6-6 ਮਹੀਨਿਆਂ ਦੇ ਵਿੱਚ ਕੀਤਾ, ਤਾਂ ਮੈਂ 6 ਮਹੀਨਿਆਂ ਦੇ ਵਿੱਚ ਕਰ ਲਿਆ ਸੀ। ਨਾਲੇ ਕਿ ਮੈਂ ਪ੍ਰੋਪਰ ਟਾਈਮ ਨਹੀਂ ਦਿੰਦਾ YouTube ਨੂੰ, ਸਿਰਫ ਇੱਦਾਂ ਪਾਰਟ ਟਾਈਮ ਹੀ ਹੁੰਦਾ, ਜੋ ਕੰਮ ਤੋਂ ਵਿਹਲ ਮਿਲਿਆ ਜਾਂ ਜਿਵੇਂ ਅੱਜ ਛੁੱਟੀ ਆ। ਤਾਂ ਮੈਂ ਉਹਦੇ ਮੇਰੇ ਜਿਹੜੇ ਸਬਸਕ੍ਰਾਈਬਰ ਆ ਉਹ ਵੀ 10,000 ਦੇ ਨੇੜੇ ਹੋ ਗਏ ਆ ਤੇ ਵਧੀਆ ਚੰਗੇ, ਮਤਲਬ ਠੀਕ। ਮੈਂ ਕੋਈ ਇੰਨਾ ਬਾਹਲਾ ਇੱਕ ਤਾਂ ਐਡਿਟ ਨਹੀਂ ਕਰਦਾ ਵੀਡੀਓ ਤੇ ਸਿੱਧੀ ਸਾਦੀ ਜੀ ਬਣਾ ਕੇ ਪਾ ਦਿੰਨਾ। ਪਰ ਮੇਰੇ ਤੋਂ ਵੀ ਪਹਿਲਾਂ ਗਲਤੀਆਂ ਹੋਈਆਂ ਸੀ, ਕਦੀ ਤਾਂ ਕੋਈ ਵੀਡੀਓ ਬਣਾ ਕੇ ਪਾ ਤੀ, ਕਿਤੇ ਘੁੰਮਣ ਗਿਆ ਉਹ ਪਾਤੀ, ਹੈ ਨਾ, ਬਿਊਟੀਫੁਲ ਸੋਹਣੀ ਲੋਕੇਸ਼ਨ ਕੈਨੇਡਾ ਦੀ, ਕਿਤੇ ਗੁਰਦੁਆਰੇ ਦੀ ਪਾਤੀ, ਕਿਤੇ ਮਾਲ ਦੀ ਪਾਤੀ, ਤਾਂ ਉਹ ਚੱਲਦੀਆਂ ਨਹੀਂ ਸੀ ਵੀਡੀਓ। ਉਹਦਾ ਕਾਰਨ ਕੀ ਕਿ ਤੁਹਾਨੂੰ ਇੱਕ topic ਚੁਣਨਾ ਪੈਣਾ, ਇੱਕ ਨੀਚ ਜਿਵੇਂ ਕਹਿ ਦਈਏ। ਜਦੋਂ ਤੁਸੀਂ ਇੱਕ topic ਤੇ ਵੀਡੀਓ ਬਣਾਓਗੇ YouTube ਦੇ ਐਲਗੋਰਿਦਮ ਵਿੱਚ ਫਿਰ ਤੁਹਾਡੀ ਵੀਡੀਓ ਜਾਣੀਆਂ, ਫਿਰ ਐਟੋਮੈਟਿਕ ਚੱਲਣੀਆਂ ਤੇ YouTube ਨੇ ਤੁਹਾਨੂੰ ਸਬਸਕ੍ਰਾਈਬਰ, ਵਿਊ ਲੈ ਕੇ ਆਉਣੇ ਆ ਤੁਹਾਡੀ ਵੀਡੀਓ ਤੇ। ਜਦੋਂ ਸਬਸਕ੍ਰਾਈਬਰ, ਵਿਊ ਆਉਣ ਲੱਗ ਗਏ ਤੇ ਨਾਰਮਲ ਗੱਲ ਪੈਸੇ ਵੀ ਆਉਣ ਲੱਗ ਜਾਣੇ ਆ। ਪਰ ਸਭ ਤੋਂ ਪਹਿਲਾਂ ਤੁਹਾਨੂੰ ਇੱਕ topic ਚੁਣਨਾ ਪੈਣਾ ਵਾ। topic ਹੁਣ ਤੁਸੀਂ ਦੇਖ ਲਓ, ਤੁਹਾਨੂੰ ਜੇ ਤਾਂ ਕਿਸੇ ਕੰਮ ਬਾਰੇ ਨੌਲੇਜ ਆ, ਕਿਸੇ ਵਿੱਚ ਇੰਟਰਸਟ ਆ, ਸਪੋਜ਼ ਕਰੋ ਤੁਸੀਂ ਖੇਤੀ ਕਰਦੇ ਹੋ, ਹੁਣ ਵੀ ਖੇਤੀ ਕਰਦੇ ਆ, ਖੇਤੀ ਦੇ ਵਿੱਚ ਕੀ ਤੁਸੀਂ ਖੇਤੀ ਬੇਸਡ ਉਹਦੇ ਚੈਨਲ ਦਾ ਨਾਂ ਰੱਖ ਲਓ। ਉਸ ਤੋਂ ਬਾਅਦ ਚ ਤੁਸੀਂ ਖੇਤੀ ਦੇ ਰਿਲੇਟਡ ਵੀਡੀਓ ਪਾਉਣੀਆਂ ਉੱਤੇ, ਕੀ ਫਸਲ ਬੀਜਦੇ ਆ, ਕਦੋਂ ਵੱਢਦੇ ਆ, ਪਾਣੀ ਲਾਉਣੇ ਆ, ਦਵਾਈ ਪਾਉਣੇ ਆ, ਕਿੰਨੇ ਕੰਮ ਨੇ ਨਿੱਕੇ ਨਿੱਕੇ, ਹਨਾ, ਪਸ਼ੂ ਡੰਗਰ ਦਾ ਵੀ ਵਿੱਚ ਆ ਜਾਂਦਾ, ਤਾਂ ਤੁਸੀਂ ਖੇਤੀ ਰਿਲੇਟਡ ਚੈਨਲ ਬਣਾ ਲਓ, ਠੀਕ ਆ। ਇੱਕ ਗੱਲ ਯਾਦ ਰੱਖਿਓ, ਜਿਹੜਾ ਤੁਸੀਂ ਚੈਨਲ ਬਣਾਉਣਾ ਉਹਦਾ ਨਾਂ ਰੱਖਣਾ, ਉਹ ਗੱਲ ਯਾਦ ਰੱਖਿਓ ਵੀ ਉਹ ਨਾਂ ਪਹਿਲਾਂ ਨਾ ਕਿਸੇ ਦਾ ਹੋਵੇ ਉਹਦੇ ਨਾਲ ਮਿਲਦਾ ਜੁਲਦਾ। ਜੇ ਕੋਸ਼ਿਸ਼ ਕਰੋ ਯੂਨੀਕ ਤੁਹਾਡਾ ਆਪਣਾ ਨਾਮ ਹੋਵੇ। ਪਹਿਲਾਂ ਸਰਚ ਵੀ ਮਾਰ ਸਕਦੇ ਹੋ ਕਿ ਇਹ ਨਾਂ ਤੇ ਕੋਈ ਜ਼ਿਆਦਾ ਹੈ ਤਾਂ ਨਹੀਂ। ਫੇਰ ਇੱਕ ਵੀਡੀਓ, ਦੋ ਵੀਡੀਓ, ਚਾਰ ਵੀਡੀਓ ਹੋ ਸਕਦੀਆਂ ਨਾ ਚੱਲਣ, ਉਹ YouTube ਦੇ ਐਲਗੋਰਿਦਮ ਵਿੱਚ ਨਾ ਆਉਣ। ਤੁਸੀਂ ਕੋਈ 10, 15, 20 ਵੀਡੀਓ ਜਦੋਂ ਬਣਾਓਗੇ ਤਾਂ ਵਿੱਚੋਂ ਇੱਕ ਅੱਧੀ ਆਪੇ ਵਾਇਰਲ ਹੋਣੀ ਆ। ਜਦੋਂ ਤੁਹਾਡੀ ਇੱਕ ਚਾਹੇ 7 ਵੀਡੀਓ ਨਹੀਂ ਚੱਲੀਆਂ, ਜੇ ਇੱਕ ਵੀਡੀਓ ਵਾਇਰਲ ਹੋ ਗਈ ਨਾ, ਤੁਹਾਨੂੰ ਐਂ ਹੀ ਪਤਾ ਲੱਗਣਾ ਸਵੇਰੇ ਹੋਰ, ਸ਼ਾਮੀ ਹੋਰ, ਕੱਲ੍ਹ ਨੂੰ ਹੋਰ, 1000 ਸਬਸਕ੍ਰਾਈਬਰ ਤੇ ਵਾਚ ਟਾਈਮ ਜਿਹੜਾ ਹੁੰਦਾ 4000 ਘੰਟੇ ਦਾ ਜਿੰਨਾ ਵੀ ਮੰਗਦੇ ਨੇ, ਉਹ ਐਂ ਪਤਾ ਲੱਗਣਾ ਵੀ ਦਿਨਾਂ 'ਚ ਹੀ ਪੂਰਾ ਹੋ ਜਾਂਦਾ। ਸਾਰਿਆਂ ਨੂੰ ਹੀ ਪੈਸੇ ਕਮਾਉਣ ਮਾੜੇ ਮੋਟੇ YouTube ਤੋਂ ਲਾ ਦੇਣਾ। ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇੱਥੇ ਹੋਰ ਬਹੁਤ ਵੀਡੀਓ ਆਉਣੀਆਂ ਇਦਾਂ ਦੀਆਂ। ਬਾਕੀ ਕਮੈਂਟ ਕਰ ਦਿਆ ਕਰਿਓ, ਜਿੱਦਾਂ ਦੀ ਵੀ ਤੁਹਾਨੂੰ ਵੀਡੀਓ ਦੀ ਲੋੜ ਆ, ਜੋ ਵੀ ਚਾਹੀਦੀ ਆ, ਉਹ ਪਾਇਆ ਕਰੂੰਗਾ। ਮੈਂ ਪਹਿਲਾਂ ਸ਼ੁਰੂ 'ਚ ਜਿਹੜੀ ਬਣਾ ਰਿਹਾ, ਇਹ ਜਿਵੇਂ ਤੁਹਾਨੂੰ ਦੱਸਤਾ ਆਪਾਂ YouTube ਤੇ ਕਿੱਦਾਂ ਚੈਨਲ ਬਣਾਉਣਾ, ਕਿੱਦਾਂ ਵੀਡੀਓ ਬਣਾਉਣੀ, ਕੀ ਚੈਨਲ ਦਾ ਨਾਂ ਰੱਖਣਾ, ਉਹ ਤੁਸੀਂ ਸਮਝ ਗਏ ਹੋਵੋਗੇ। ਹੁਣ ਇਸ ਤੋਂ ਅਗਲੀ ਜਿਹੜੀ ਗੱਲ ਆ, ਉਹ ਮੈਂ ਤੁਹਾਨੂੰ ਨੈਕਸਟ ਸੈਸ਼ਨ ਦੇ ਵਿੱਚ ਦੱਸਦਾ ਕਿ ਆਪਾਂ ਚੈਨਲ ਕਿੱਦਾਂ ਬਣਾਉਣਾ YouTube ਦਾ, ਠੀਕ ਆ, ਤੇ ਉਹਦੀ ਸੈਟਿੰਗ ਸਾਰੀ ਕਿੱਦਾਂ, ਉਹ ਮੈਂ ਤੁਹਾਡੇ ਨਾਲ ਵੀਡੀਓ ਅਟੈਚ ਕਰੂੰਗਾ। ਤੇ ਚਲੋ ਫਿਰ ਕਰਦੇ ਹਾਂ ਸ਼ੁਰੂ। ਹੁਣ ਮੈਂ ਤੁਹਾਨੂੰ ਦੱਸਦਾ ਕਿ ਆਪਾਂ ਜਿਹੜਾ YouTube channel ਕਿੱਦਾਂ ਬਣਾਉਣਾ।
ਅੱਧੀ ਕੁ ਵੀਡੀਓ ਕੱਲ੍ਹ ਬਣਾ ਲਈ ਸੀ, ਅੱਧੀ ਹੁਣ ਅੱਜ ਲੱਗਾ ਬਣਾਉਣ। ਕੰਮ ਤੋਂ ਛੁੱਟੀ ਹੋਈ ਆ ਤੇ ਘਰ ਨੂੰ ਚੱਲਿਆ। ਹੁਣ ਜਿਹੜਾ ਮੈਂ ਤੁਹਾਨੂੰ ਦੱਸਣਾ ਵੀ ਆਪਾਂ ਜਿਹੜਾ YouTube channel ਬਣਾਉਣਾ YouTube ਤੇ, ਉਹ ਸਿਰਫ 1-1.5 ਮਿੰਟ ਦੀ ਖੇਡ ਆ, ਉਹ ਬਾਹਲਾ ਵੱਡਾ ਕੰਮ ਨਹੀਂ ਹੁੰਦਾ। ਕਈ ਮੈਂ ਦੇਖਿਆ ਜਿਹੜੇ ਯੂਟਿਊਬਰ ਹੁੰਦੇ ਆ, ਜਦੋਂ ਤੁਸੀਂ ਉਹਨਾਂ ਦੀ ਵੀਡੀਓ ਖੋਲੋਗੇ, ਉਹ ਬੜਾ ਪਜ਼ਲ ਕਰਦੇ ਆ ਬੰਦੇ ਨੂੰ। ਪਹਿਲਾਂ ਉਹ 'ਤੇ ਬਣਾਓ ਜੀ YouTube ਤੇ, ਫਿਰ ਉਹ 'ਤੇ Google Chrome ਤੇ ਜਾ ਕੇ ਸੈਟਿੰਗ ਕਰੋ, ਇੰਨੀ ਦੀ ਲੋੜ ਨਹੀਂ ਹੁੰਦੀ। YouTube channel ਬਣਾ ਕੇ ਤੁਸੀਂ ਅਜੇ ਨਵੀਂ ਵੀਡੀਓ ਪਾਉਣੀ ਆ, ਅਜੇ ਕਿਹੜਾ ਆਪਾਂ ਨੂੰ ਅਰਨਿੰਗ ਆਈ, ਅਜੇ ਤਾਂ ਆਪਾਂ ਟਾਸਕ ਪੂਰਾ ਕਰਨਾ। ਆਪਾਂ ਵੀਡੀਓ 1 ਮਿੰਟ 1.5 ਮਿੰਟ ਦੇ ਵਿੱਚ ਚੈਨਲ ਬਣਾ ਕੇ ਵੀਡੀਓ ਪਾ ਸਕਦੇ ਆ। ਮਾੜੀ ਮੋਟੀ ਜਿਹੜੀ ਸੈਟਿੰਗ ਹੁੰਦੀ ਆ, ਉਹ ਤੁਹਾਨੂੰ ਦੱਸਣੀ ਆ, ਬਾਕੀ ਅੱਗੇ ਤੋਂ ਅੱਗੇ ਬਾਅਦ ਦੀ ਲੋੜ ਹੁੰਦੀ ਆ, ਸ਼ੁਰੂ 'ਚ ਇੰਨੀ ਦੀ ਨਹੀਂ ਲੋੜ ਹੁੰਦੀ। ਤੇ ਹੁਣ ਆਜੋ ਤੁਹਾਨੂੰ ਦੱਸਦਾ ਵੀ 1.5-2 ਮਿੰਟ 'ਚ ਕਿਵੇਂ ਚੈਨਲ ਬਣਦਾ, ਕਿਵੇਂ ਵੀਡੀਓ ਅਪਲੋਡ ਹੁੰਦੀ ਆ। ਇੱਕ ਦੋ ਕੁ ਸੈਟਿੰਗਾਂ ਜਿਹੜੀਆਂ ਕਰਨੀਆਂ ਜ਼ਰੂਰੀ ਹੁੰਦੀਆਂ, ਉਹ ਕਰਕੇ ਤੇ ਆਜੋ ਫਿਰ ਆਪਾਂ ਆਪਣਾ ਚੈਨਲ ਸ਼ੁਰੂ ਕਰੀਏ।
ਆਪਾਂ ਤੁਹਾਨੂੰ ਸੌਖੇ ਜਿਹੇ ਦੋ ਸਟੈਪ ਦੱਸਣੇ ਆ, ਦੋ ਤਿੰਨ, ਤੇ ਚੈਨਲ ਬਣ ਜਾਣਾ। ਆਜੋ।
ਆਪਾਂ ਕੀ ਕਰਨਾ ਵੀ ਚਲੇ ਜਾਣਾ ਇੱਥੋਂ, ਖੋਲ੍ਹ ਲੈਣਾ ਜਿੱਥੇ YouTube ਵਾਲਾ ਸਾਈਨ ਜਿਹਾ ਬਣਿਆ, YouTube ਵਾਲੀ ਐਪ ਖੋਲ੍ਹ ਲੈਣੀ ਆ। ਆਹ ਖੋਲ੍ਹ ਲਈ ਤੇ ਆਹ ਥੱਲੇ ਜੇ ਲਿਖਿਆ ਆਉਂਦਾ ਨਾ ਰਾਈਟ ਹੈਂਡ ਸਾਈਡ ਥੱਲੇ ਕਾਰਨਰ ਤੇ ਜੇ, ਇਹਦਾ ਮਤਲਬ ਹੈਗਾ ਇਹ ਤੋਂ ਮੇਰੀ ਜੀਮੇਲ ਬਣੀ ਹੋਈ Jagdev Bhullar, short name nickname Jag Bhullar. ਤੇ ਇਹਦੇ ਥੱਲੇ ਆ ਰਹੀ ਆਪਸ਼ਨ ਕ੍ਰੀਏਟ ਚੈਨਲ ਦੀ, ਆ ਜੈਗ ਭੁੱਲਰ ਦੇ, ਤੁਸੀਂ ਇੱਥੇ ਕ੍ਰੀਏਟ ਕਰ ਦੇਣਾ। ਕ੍ਰੀਏਟ ਕਰਤਾ। ਆਹ ਦੇਖੋ ਪਹਿਲਾਂ ਜਿਹੜੀ ਆ ਰਹੀ ਆ ਆਪਸ਼ਨ ਪਿਕਚਰ ਦੀ, ਆਹ ਦੇਖੋ ਪਿਕਚਰ ਵਾਲੇ ਤੇ ਕਲਿੱਕ ਕਰਤਾ। ਇੱਕ ਹੁੰਦਾ ਟੇਕ ਏ ਫੋਟੋ, ਉਹ ਹੁੰਦਾ ਕੈਮਰਾ ਖੁੱਲ੍ਹ ਜਾਣਾ ਜੇ ਤੁਸੀਂ ਸਿੱਧੀ ਫੋਟੋ ਲੈਣੀ ਆ, ਜੇ ਤੁਹਾਡੇ ਫੋਨ 'ਚ ਕੋਈ ਨਹੀਂ ਹੈਗੀ। ਉਹ ਨਹੀਂ ਆਪਾਂ ਕਰਨਾ, ਆਪਾਂ ਇੱਥੋਂ ਕੈਂਸਲ ਕਰਕੇ ਆਪਾਂ ਚਲੇ ਜਾਣਾ, ਦੁਬਾਰੇ ਕਲਿੱਕ ਕਰੋ ਜਿਹੜਾ ਉੱਪਰਲਾ ਵਾ, ਨੀਚੇ ਵਾਲਾ ਚੂਜ਼ ਫਰੋਮ your photos, ਇਹਦਾ ਵੀ ਆਪਾਂ ਫੋਨ 'ਚੋਂ ਫੋਟੋ ਚੱਕ ਸਕਦੇ ਹਾਂ। ਆਹ ਲਓ, ਇਹਦੇ 'ਚੋਂ ਮੰਨ ਲਓ ਮੈਂ ਪਹਿਲੀ ਕੋਈ ਜਾਂ ਦੂਜੀ ਆਪਣੀ ਫੋਟੋ ਚੱਕ ਲਈ ਹੈ ਨਾ। ਇੱਥੇ ਫਿਰ ਆਉਂਦਾ ਹੁੰਦਾ ਸਿਲੈਕਟ ਮੋਰ ਫੋਟੋ ਜਾਂ ਇਹੀ ਰੱਖਣੀਆਂ। ਫਿਰ ਇਸ ਤੋਂ ਬਾਅਦ ਆਪਾਂ ਸੇਵ ਕਰਤਾ, ਲੱਗ ਗਈ ਫੋਟੋ। ਹਾਂ, ਉਹ ਦੇਖੋ ਸ਼ੋਅ ਹੋਣ ਲੱਗ ਗਈ। ਫਿਰ ਨੇਮ, ਚੈਨਲ ਦਾ ਨੇਮ ਤੁਸੀਂ ਜਿੱਦਾਂ ਮੇਰਾ ਤਾਂ ਇਹੀ ਆ ਜੈਗ ਭੁੱਲਰ, ਤੁਸੀਂ ਕੋਈ ਵੀ ਚੇਂਜ ਕਰ ਸਕਦੇ ਹੋ ਇੱਥੋਂ। ਜਿੱਦਾਂ ਸਪੋਜ਼ ਕਰੋ ਤੁਸੀਂ ਸੰਧੂ ਕਰਨਾ ਤਾਂ ਆਹ ਦੇਖੋ ਸੰਧੂ V4R, ਇਹ ਸਹੀ ਆ, ਮਤਲਬ ਅਵੇਲੇਬਲ ਆ। ਕਈ ਚੀਜ਼ਾਂ ਅਵੇਲੇਬਲ ਨਹੀਂ ਹੁੰਦੀਆਂ, ਮਤਲਬ ਉਹ ਪਹਿਲਾਂ ਬਣਾਏ ਹੁੰਦੇ ਲੋਕਾਂ ਨੇ। ਜਿੱਦਾਂ ਆਹ ਦੇਖਿਓ ਕੱਲਾ ਸੰਧੂ ਕਰਾਂਗੇ ਤੇ ਇਹ ਲਾਲ ਆਉਣ ਲੱਗ ਗਿਆ ਨਾ, ਇਹਦਾ ਮਤਲਬ ਨਹੀਂ ਹੈਗਾ, ਤੁਹਾਨੂੰ ਬਦਲਣਾ ਪੈਣਾ ਥੋੜ੍ਹਾ ਬਹੁਤਾ। ਸੰਧੂ ਡੀ ਲਾਤਾ ਨਹੀਂ, ਅੱਗੇ ਫਿਰ 1 ਲਾਤਾ, ਹਾਂ ਹੋ ਗਿਆ। ਆਹ ਦੇਖੋ ਸੰਧੂ D1 ਵੀ ਕਰ ਸਕਦੇ ਆ, ਹੋ ਗਿਆ ਸੇਵ। ਆ ਚੱਕੋ ਕ੍ਰੀਏਟ ਚੈਨਲ ਕਰਤਾ, ਥੱਲੇ ਕਲਿੱਕ, ਉਸ ਤੋਂ ਬਾਅਦ ਚ ਹੋ ਗਿਆ, ਹੁਣ ਚੈਨਲ ਬਣ ਗਿਆ ਤੁਹਾਡਾ। ਕਈ ਬੰਦੇ ਕੀ ਕਰਦੇ ਆ ਵੀ ਜਦੋਂ ਚੈਨਲ ਬਣਾਉਣਾ ਹੁੰਦਾ ਇਦਾਂ ਬੜਾ ਲੰਮਾ ਚੌੜਾ, ਫਿਰ ਕਹਿੰਦੇ ਕ੍ਰੋਮ ਤੇ ਜਾਓ, ਆਹ ਸੈਟਿੰਗ ਕਰੋ, ਉਹ ਸੈਟਿੰਗ ਕਰੋ। ਉਹ ਸੈਟਿੰਗਾਂ ਕਰਨ ਦੀ ਲੋੜ ਨਹੀਂ ਹੈਗੀ। ਆਹ ਤੁਹਾਡਾ ਚੈਨਲ ਬਣ ਗਿਆ। ਇੱਥੇ ਹੁਣ ਤੁਸੀਂ ਕੋਈ ਵੀਡੀਓ ਅਪਲੋਡ ਕਰ ਸਕਦੇ ਹੋ ਹੁਣੇ ਹੀ, ਬਾਕੀ ਸੈਟਿੰਗਾਂ ਬਾਅਦ ਚ ਕਰ ਸਕਦੇ ਆ, ਉਹ ਤੁਹਾਨੂੰ ਮੈਂ ਦੱਸੂਗਾ ਕਿੱਦਾਂ। ਠੀਕ ਆ, ਇੱਥੋਂ ਜਿਵੇਂ ਮੈਨੇਜ ਵੀਡੀਓ ਤੇ ਆ ਜਾਓ, ਹੁਣ ਕ੍ਰੀਏਟ ਸ਼ੇਅਰ your video, ਇੱਥੇ ਤੁਸੀਂ ਵੀਡੀਓ ਕੋਈ ਵੀ ਪਾ ਸਕਦੇ ਹੋ, ਛੋਟੀ ਵੱਡੀ, ਚਾਹੇ ਬੇਸ਼ੱਕ ਸ਼ਾਰਟ ਹੀ ਪਾ ਦਿਓ। ਆ ਚੱਕੋ ਕ੍ਰੀਏਟ ਵੀਡੀਓ ਤੇ ਕਲਿੱਕ ਕਰਤਾ, ਇੱਥੋਂ ਜਿਹੜੀ ਮਰਜ਼ੀ ਵੀਡੀਓ ਚੱਕ ਲਓ। ਜਿਵੇਂ ਆ ਮੈਂ ਪਹਿਲੀ ਹੀ ਚੱਕ ਲਈ ਹਨਾ, ਪਹਿਲੀ ਕੋਈ ਚੱਕ ਲਈ। ਆਹ ਬਰਗਰ ਖਾਈ ਜਾਂਦਾ, ਸੈਂਡਵਿਚ ਆ, ਇੱਥੇ ਕਲਿੱਕ।
ਲਓ ਬੱਚਿਓ, ਮੰਮਾ ਤੁਹਾਡੇ ਨੂੰ ਕਹੋ ਗੱਡੀ ਚਲਾਊ।
ਇੱਕ ਆ ਰਿਹਾ ਨਾ ਐਡਿਟ ਇਨਟੂ ਏ ਸ਼ਾਰਟ, ਜੇ ਤੁਸੀਂ ਸ਼ਾਰਟ ਪਾਉਣਾ ਤਾਂ ਇੱਥੇ ਕਲਿੱਕ ਕਰ ਦਿਓ, ਨਹੀਂ ਤੇ ਨੈਕਸਟ ਕਰ ਦਿਓ। ਉਹ ਵੀਡੀਓ ਪਰ 30 ਸੈਕਿੰਡ ਦੀ ਆ, ਇਹ ਨਾਰਮਲ ਗੱਲ, ਸ਼ਾਰਟ 'ਚ ਹੀ ਜਾਣਾ ਵਾ। ਜਿਹੜੀ ਮਿੰਟ ਤੋਂ ਘੱਟ ਵੀਡੀਓ ਹੁੰਦੀ ਸ਼ਾਰਟ 'ਚ ਹੀ ਜਾਂਦੀ ਆ। ਇੱਥੇ ਲਿਖ ਦਿਓ, ਆ ਲਓ ਇੱਥੇ ਤੁਸੀਂ ਟਾਈਟਲ ਲਿਖ ਦਿਓ ਈਟਿੰਗ ਸੈਂਡਵਿਚ।
ਈਟਿੰਗ ਸੈਂਡਵਿਚ ਬਸ ਕਰ ਦਿਓ, ਠੀਕ ਆ। ਇਹ ਟਾਈਟਲ ਹੋ ਗਿਆ। ਇਹੀ ਥੱਲੇ ਡਿਸਕ੍ਰਿਪਸ਼ਨ ਤੇ ਕਰਕੇ ਇੱਕ ਵਾਰੀ ਟਾਈਟਲ ਜਿਹੜਾ ਥੱਲੇ ਡਿਸਕ੍ਰਿਪਸ਼ਨ ਆ ਉੱਥੇ ਕਰਕੇ ਫਿਰ ਹੈਸ਼ਟੈਗ ਲਾ ਦਿਓ ਕਿ ਜਿਹੜੇ ਬੇਸ ਤੇ ਤੁਸੀਂ ਵੀਡੀਓ ਪਾਉਣੀ ਆ। ਮੰਨ ਲਓ ਕੁਕਿੰਗ ਤੇ ਪਾਉਣੀ, ਹੈਸ਼ਟੈਗ ਕੁਕਿੰਗ। ਆ ਦੇਖੋ ਥੱਲੇ ਲੱਗ ਗਏ ਨਾ ਹੁਣ ਆਪਸ਼ਨ ਕੁਕਿੰਗ, ਜਾਂ ਫਿਰ ਤੁਸੀਂ ਕੋਈ ਵੀ ਹੋਰ ਕੰਮ ਕਰਦੇ ਹੋ ਉਹਦਾ ਨਾਮ ਲਿਖ ਸਕਦੇ ਹੋ, ਜਿਹੜੇ ਵੀ ਤੁਸੀਂ topic ਤੇ ਵੀਡੀਓ ਪਾਉਣੀ, ਠੀਕ ਆ। ਆਹ ਹੋ ਗਿਆ। ਇਸ ਤੋਂ ਬਾਅਦ ਚ ਜਿਹੜੀ ਆ ਪਬਲਿਕ ਆ, ਇਹ ਯਾਦ ਰੱਖਣ ਵਾਲਾ ਹੁੰਦਾ। ਇਹ ਪਹਿਲਾਂ ਪਬਲਿਕ ਨਹੀਂ ਕਰਨੀ ਹੁੰਦੀ, ਇਹ ਪਹਿਲਾਂ ਆਪਾਂ ਕਰਨੀ ਹੁੰਦੀ ਆ ਅਨਲਿਸਟਡ। ਇਹ ਮੈਂ ਤੁਹਾਨੂੰ ਦੱਸਦਾ ਇਹ ਪਬਲਿਕ ਕਦੋਂ ਕਰਨੀ, ਬਾਕੀ ਤੁਹਾਨੂੰ ਬਾਅਦ ਚ ਦੱਸਾਂਗੇ, ਠੀਕ ਆ। ਹੁਣ ਆਪਾਂ ਨੈਕਸਟ ਕਰ ਲਿਆ, ਹਨਾ। ਇੱਥੇ ਫਿਰ ਜਿਹੜੀ ਅੱਗੇ ਚੀਜ਼ ਕਰਨੀ ਹੁੰਦੀ ਆ ਉਹ yes it's made for kids ਨਹੀਂ ਕਰਨੀ ਹੁੰਦੀ, ਆਪਾਂ ਆਲਵੇਜ਼ ਸੈਕਿੰਡ ਵਾਲੀ ਕਰਨੀ ਹੁੰਦੀ ਆ, no it's not made for kids. ਇਹਦਾ ਮਤਲਬ ਇਹ ਹੁੰਦਾ ਵਾ ਵੀ ਆਪਾਂ yes it's made for kids ਉਦੋਂ ਕਰਨੀ ਹੁੰਦੀ ਆ ਜਦੋਂ ਆਪਾਂ ਬੱਚਿਆਂ ਵਾਲੀਆਂ ਵੀਡੀਓ ਬਣਾਈਆਂ ਹੋਣ, ਜਿੱਦਾਂ ਕਾਰਟੂਨਾਂ ਦੀਆਂ, ਜੋਕਰਾਂ ਦੀਆਂ, ਬਾਹਲੇ ਛੋਟੇ ਛੋਟੇ, ਉਹ ਨਹੀਂ, ਆਪਾਂ ਤਾਂ ਨਾਰਮਲ ਵੀਡੀਓ ਬਣਾਉਣੀ ਆ, ਹਨਾ। ਤੇ ਜੇ ਆਪਾਂ ਉਹ ਕਲਿੱਕ ਕਰ ਦਿੰਨੇ ਆ ਫਿਰ ਐਡ ਨਹੀਂ ਇੰਨੀ ਆਉਂਦੀ, ਐਡ ਫਿਰ ਬਹੁਤ ਫਿਲਟਰ ਹੋ ਕੇ ਆਉਂਦੀ ਆ, ਠੀਕ ਆ। ਤਾਂ ਆਪਾਂ ਨੂੰ ਤਾਂ ਐਡ ਚਾਹੀਦੀ ਆ, ਤਾਂ ਹੀ ਪੈਸੇ ਆਉਣਗੇ। ਸੋ ਆਪਾਂ no it's not made for kids ਕਰਕੇ ਅਪਲੋਡ ਕਰ ਦੇਣੀ ਵੀਡੀਓ। ਆਹ ਹੋ ਗਈ। ਹੁਣ ਤੁਹਾਨੂੰ ਮੈਂ ਦਿਖਾਉਣਾ, ਪ੍ਰੋਸੈਸਿੰਗ ਆ ਰਹੀ ਹੈ ਨਾ। ਹੁਣ ਇਹ ਪ੍ਰੋਸੈਸਿੰਗ ਚੱਲ ਰਹੀ ਹੈ, ਪ੍ਰੋਸੈਸਿੰਗ ਪੂਰੀ ਹੋ ਗਈ। ਹੁਣ ਆ ਵੀਡੀਓ ਤੇ ਕਲਿੱਕ ਕਰ ਲਓ, ਇਹਦਾ ਮਤਲਬ ਅਪਲੋਡ ਟੂ your videos ਹੋ ਗਈ। ਆ ਲਓ ਵੀਡੀਓ ਖੋਲ੍ਹ ਲਓ, ਹੋ ਗਈ ਤੁਹਾਡੀ ਵੀਡੀਓ ਅਪਲੋਡ। ਆ ਲਓ, ਇੰਨਾ ਕੰਮ ਆ, ਬਾਕੀ ਸੈਟਿੰਗਾਂ ਬਾਅਦ ਚ ਹੋਣੀਆਂ। ਬਹੁਤ ਸਾਰੇ ਮੈਂ ਦੇਖਿਆ ਯੂਟਿਊਬਰ ਉਹਨੂੰ ਕਈ ਪਜ਼ਲ ਕਰਕੇ ਜੀ ਗੂਗਲ ਤੇ ਜਾਓ, ਆਹ ਸੈਟਿੰਗ ਕਰੋ, ਉਹ ਕਰੋ, ਇੰਨਾ ਕੁਛ ਕਰਨ ਦੀ ਲੋੜ ਨਹੀਂ, ਉਹ ਬਾਅਦ ਚ ਕਰ ਸਕਦੇ ਆ। ਸਭ ਤੋਂ ਮੇਨ ਚੀਜ਼ 2 ਮਿੰਟ ਵੀ ਨਹੀਂ ਲੱਗਦੇ, ਚੈਨਲ ਬਣਾਓ। ਆ ਪੈ ਗਿਆ, ਚੱਲ ਪਿਆ, ਆ ਤੁਹਾਡੀ ਵੀਡੀਓ ਚੱਲ ਪਈ। ਆ ਲਓ, ਠੀਕ ਆ, ਰੈਡੀ ਆ, ਵੀਡੀਓ ਚੱਲ ਪਈ ਆ।
ਲੋ ਬੱਚਿਓ, ਮੰਮਾ ਤੁਹਾਡੇ ਨੂੰ ਕਹੋ ਗੱਡੀ ਚਲਾਊ।
ਹੁਣ ਆਪਾਂ ਜਿਹੜਾ ਮੈਂ ਉਹ ਕੀਤਾ ਸੀਗਾ, ਇੱਥੇ ਸੈਟਿੰਗ ਤੇ ਜਾ ਕੇ ਐਡਿਟ ਤੇ ਜਾ ਕੇ ਜਿਹੜਾ ਕੀਤਾ ਸੀ ਨੋ ਫਿਲਟਰ, ਉਹ ਸੌਰੀ ਫਿਲਟਰ ਕਹਿਤਾ, ਨੋ ਪਬਲਿਕ ਅਨਲਿਸਟਡ, ਉਹ ਪਬਲਿਕ ਕਰਨੀ ਹੁੰਦੀ ਤਾਂ ਲੋਕਾਂ ਨੂੰ ਤੁਹਾਡੀ ਵੀਡੀਓ ਸ਼ੋਅ ਹੋਣੀ ਆ। ਕਿਉਂਕਿ ਉਹ ਮੈਂ ਤਾਂ ਕੀਤੀ ਸੀ ਕਿ ਇੱਥੇ ਕਈ ਵਾਰੀ ਪ੍ਰੋਸੈਸਿੰਗ ਲੈਂਦੀ ਹੁੰਦੀ ਆ, ਮਤਲਬ ਫੁੱਲ HD video ਜਾਣ 'ਚ। ਜਦੋਂ ਫੁੱਲ HD ਹੋ ਗਈ ਆਪਾਂ ਉਦੋਂ ਹੀ ਲੋਕਾਂ ਨੂੰ ਸ਼ੋਅ ਕਰਨੀ ਵੀ ਚੰਗੀ ਕੁਆਲਿਟੀ ਦਿਖੇ। ਜਦੋਂ ਆਪਾਂ ਪਹਿਲਾਂ ਸ਼ੋਅ ਕਰ ਦਿੰਦੇ, ਉਹ ਜਿੰਨਾ ਚਿਰ ਨੂੰ ਕੁਆਲਿਟੀ ਹੁੰਦੀ ਆ ਉਦੋਂ ਨੂੰ ਬਹੁਤ ਲੋਕੀ ਵੀਡੀਓ ਦੇਖ ਲੈਂਦੇ ਆ, ਫਿਰ ਉਹ ਕਹਿੰਦੇ ਵੀ ਇਹਦੇ ਕੁਆਲਿਟੀ ਨਹੀਂ ਵਧੀਆ ਜੇ ਉਹ। ਤਾਂ ਸੋ ਲੋਕਾਂ ਨੂੰ ਸ਼ੋਅ ਹੀ ਉਦੋਂ ਕਰੋ ਜਦੋਂ ਆਪਣੀ ਵੀਡੀਓ ਫੁੱਲ ਮੁਕੰਮਲ ਹੋ ਜੇ। ਆ ਥੋੜ੍ਹੀ ਜਿਹੀ
ਹਾਂਜੀ, ਹੁਣ ਜਿਹੜੀ ਅਨਲਿਸਟਡ ਕੀਤੀ ਸੀ, ਹੁਣ ਆਪਾਂ ਇੱਥੇ ਜਿਹੜੀ ਵਿਜ਼ੀਬਿਲਟੀ ਆ ਦੂਜੇ ਨੰਬਰ ਤੇ, ਉਹਨੂੰ ਲਿਸਟਡ ਕਰਨਾ ਹੁਣ, ਪਬਲਿਕ, ਸੌਰੀ, ਅਨਲਿਸਟਡ ਤੋਂ ਪਬਲਿਕ ਤੇ ਕਲਿੱਕ। ਪਹਿਲਾਂ ਅਨਲਿਸਟਡ ਸੀ, ਹੁਣ ਮੈਂ ਪਬਲਿਕ ਤੇ ਕਲਿੱਕ ਕਰਤਾ। ਸੈੱਟ ਵਿਜ਼ੀਬਿਲਟੀ ਤੋਂ ਬੈਕ ਜਾ ਕੇ ਤੇ ਫਿਰ ਆਪਾਂ ਇੱਥੇ ਸੇਵ ਕਰ ਦੇਣੀ ਹੈ। ਮੋਡ ਫੋਰ ਕਿਡਸ। ਅੱਗੇ ਫਿਰ ਥੱਲੇ ਟੈਗ ਲੱਗਦੇ ਆ, ਜੋ ਵੀ ਕੁਛ, ਉਹ ਬਾਅਦ ਦੀਆਂ ਗੱਲਾਂ ਤੁਹਾਨੂੰ ਬਾਅਦ ਚ ਦੱਸਾਂਗੇ। ਕਮੈਂਟ ਔਨ ਰੱਖਣੇ ਆ, ਆਪਾਂ ਸੇਵ ਕਰ ਦੇਣੀ ਆ। ਹੁਣ ਇਹ ਲੋਕਾਂ ਨੂੰ ਸ਼ੋਅ ਹੋਣ ਲੱਗ ਜਾਣੀ ਆ। ਆਹ ਲਓ, ਹੁਣ ਇਹ ਲੋਕਾਂ ਨੂੰ ਸ਼ੋਅ ਹੋਣ ਲੱਗ ਗਈ। ਇੰਨਾ ਕੰਮ ਆ ਚੈਨਲ ਬਣਾਉਣ ਦਾ। ਜੀਮੇਲ ਬਣੀ ਹੋਵੇ, YouTube ਖੋਲ੍ਹੋ, ਉੱਥੇ ਸਿਲੈਕਟ ਕਰਕੇ ਤੁਹਾਡੀ ਜੀਮੇਲ, ਉੱਥੇ ਕ੍ਰੀਏਟ ਚੈਨਲ ਦੀ ਥੱਲੇ ਆਪਸ਼ਨ ਆਉਣੀ ਆ, ਤਾਂ ਚੈਨਲ ਬਣ ਗਿਆ ਆ, ਤੁਹਾਡੀ ਵੀਡੀਓ ਪੈ ਗਈ। ਹੁਣ ਇਸ ਤੋਂ ਬਾਅਦ ਚ ਅੱਗੇ ਸੈਟਿੰਗਾਂ ਹੁੰਦੀਆਂ, ਇੱਕ YT studio ਹੁੰਦਾ, ਉਹ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ, ਠੀਕ ਆ। ਉਹ YT studio 'ਚ ਜਾ ਕੇ ਸਾਰੀਆਂ ਸੈਟਿੰਗਾਂ ਹੋ ਜਾਂਦੀਆਂ। ਤੇ ਆ ਲਓ ਜੀ, ਇੱਦਾਂ ਤੁਹਾਡਾ ਚੈਨਲ ਕ੍ਰੀਏਟ ਹੋ ਜਾਂਦਾ ਤੇ ਇੱਦਾਂ ਤੁਸੀਂ ਵੀਡੀਓ ਪਾ ਸਕਦੇ ਹੋ। ਜੇ ਕੋਈ ਕਮੀ ਪੇਸ਼ੀ ਆ, ਨਹੀਂ ਪਤਾ ਲੱਗਾ ਤਾਂ ਕਮੈਂਟ ਕਰ ਦਿਓ, ਦੱਸ ਦਾਂਗੇ। ਹੋਰ ਯੂਟਿਊਬਰਾਂ ਦੇ ਖੋਲੋਗੇ, ਉਹ ਬੜਾ ਪਜ਼ਲ ਜਿਹਾ ਕਰਕੇ ਦੱਸਦੇ ਆ, ਮੈਂ ਬਿਲਕੁਲ ਸੌਖੇ ਤਰੀਕੇ ਨਾਲ ਦੱਸਿਆ। ਚਲੋ ਠੀਕ ਹੈ ਜੀ ਫਿਰ, ਹੈਂ।
ਹਾਂਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾ ਪਤਾ ਲੱਗਾ ਤਾਂ ਕਮੈਂਟ ਕਰ ਦਿਓ, ਦੁਬਾਰੇ ਵੀਡੀਓ ਬਣਾ ਦਿਆਂਗੇ। ਤੇ ਬਾਕੀ Instagram 'ਤੇ ਵੀ ਤੁਸੀਂ ਮੈਸੇਜ ਕਰ ਸਕਦੇ ਹੋ, Instagram ਦਾ ਲਿੰਕ ਸ਼ੇਅਰ ਕਰ ਦਾਂਗੇ। ਤੇ ਚਲੋ ਜੀ ਫਿਰ, ਸਤਿ ਸ੍ਰੀ ਅਕਾਲ। ਤੇ ਆਪਣਾ ਦੂਜਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ, ਜਿਹੜਾ ਪਿੰਡ ਤੋਂ ਕੈਨੇਡਾ ਤੁਹਾਨੂੰ ਦੱਸਿਆ। ਤੇ ਚਲੋ ਜੀ ਫਿਰ।